ਤੇ ਹੁਣ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਉੱਠ ਗਿਆ ਸਵੇਰੇ ਤੇ ਥੋੜਾ ਜਿਹਾ ਮਿਊਜ਼ਿਕ ਦਾ ਕੰਮ ਕੀਤਾ ਤੇ ਬ੍ਰੇਕਫਾਸਟ ਕੀਤਾ, ਤੇ ਅੰਦਰ ਕਮਰੇ ਦੇ ਵਿੱਚ ਤਿੰਨ ਜਣੇ ਸੀਗੇ, ਤਾਂ ਕਰਕੇ ਫਿਰ ਮੈਂ ਉੱਥੇ ਇੰਟਰੋ ਨਹੀਂ ਕੀਤੀ, ਮੈਂ ਬਾਹਰ ਆ ਕੇ ਇੰਟਰੋ ਕੀਤੀ ਹੁਣ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤਰੀਕ ਹੈਗੀ ਨੌ ਦਸੰਬਰ ਦੋ ਹਜ਼ਾਰ ਪੱਚੀ ਤੇ ਮੈਂ ਇਸ ਟਾਈਮ ਖੜਾ ਸਵੈਂਸੀ ਤਸਮਾਨੀਆ ਦੇ ਵਿੱਚ। ਹਾਂਜੀ, ਅੱਜ ਆਪਾਂ ਜਾਣਾ ਟਰਾਈਬੋਨਾ। ਟਰਾਈਬੋਨਾ ਇੱਥੋਂ ਇੱਕ ਛੋਟਾ ਪਿੰਡ ਹੈਗਾ ਤੇ ਆ ਇੱਥੋਂ ਇਕਵੰਜਾ ਕਿਲੋਮੀਟਰ ਹੈਗਾ, ਤੇ ਰਾਹ ਦੇ ਵਿੱਚ ਪਹਾੜ ਉਵੇਂ ਹੀ ਆਉਣਗੇ, ਉੱਚੇ ਨੀਵੇਂ ਉੱਚੇ ਨੀਵੇਂ, ਕੱਲ ਵਾਂਗੂ ਫਲੈਟ ਨਹੀਂ ਹੈਗਾ ਇਹ। ਤੇ ਆ ਫਿਰਦਾ ਸਵੈਨ, ਤੇ ਪਿੰਡ ਦਾ ਨਾਮ ਵੀ ਸਵੈਂਸੀ ਹੈ। ਫਿਲਹਾਲ ਆਪਾਂ ਆਹ ਪੁਲ ਤੋਂ ਜਾ ਕੇ ਉਹ ਚੜਾਈ ਚੜਾਂਗੇ ਤੇ ਇਧਰੋਂ ਆਏ ਆਪਾਂ। ਸੋਹਣਾ ਕਿੰਨਾ ਯਾਰ ਨਾ ਇਹ। ਹੈਲੋ, ਹਾਂ ਆ ਰਹੀ ਹੈ ਆਵਾਜ਼। ਚੱਲਦਾ ਪਿਆ ਤਾਂ। ਤਾਂ ਜਮਾਂ ਸਿੱਧੀਆਂ ਖੜਮੀਆਂ ਕੋਠੇ ਵਰਗੀਆਂ ਚੜਾਈਆਂ ਹੁੰਦੀਆਂ ਇੱਥੇ। ਇਧਰੋਂ ਆਏ ਆਪਾਂ, ਇਹਨੂੰ ਤੁਰ ਕੇ ਜਾਣਾ ਪੈਣਾ। ਤੇ ਇੰਨੇ ਕੁ ਥਾਂ ਨੇ ਨਾ ਪੂਰਾ ਥਕਾਤਾ। ਚਾਰ ਪੰਜ ਵਾਰੀ ਮੈਂ ਰੁਕ ਰੁਕ ਕੇ ਉੱਪਰ ਤੱਕ ਚੜਿਆ ਹੈਗਾ। ਤੇ ਇੱਥੋਂ ਪੂਰਾ ਪੂਰਾ ਪਿੰਡ ਦੀਂਦਾ ਹੈਗਾ, ਤੇ ਜਿਹੜਾ ਤਲਾਜ ਆ ਇਹਨਾਂ ਦਾ ਇਹ ਵੀ ਦੀਂਦਾ ਪੂਰਾ ਵਧੀਆ ਤਰੀਕੇ ਨਾਲ। ਤੇ ਇੰਨੀ ਕੁ ਹੋਰ ਰਹਿ ਗਈ, ਅੱਧ ਵਿਚਾਲੇ 'ਚ ਖੜਾ ਮੈਂ। ਇੱਕਦਮ ਖੜਮੀ ਚੜਾਈ ਹੈ, ਪੂਰੀ ਖੜਮੀ। ਹੁਣ ਆਪਾਂ ਇੱਧਰ ਨੂੰ ਜਾ ਰਹੇ ਹਾਂ ਟਰਾਈਬੁਨਾ ਵੱਲ, ਤੇ ਆਹ ਸੀਨ ਕਿੰਨਾ ਸੋਹਣਾ ਆਇਆ ਇੱਥੇ ਸਮੁੰਦਰ ਦਾ ਤੇ ਪਹਾੜਾਂ ਦਾ। ਮੈਂ ਨੇੜੇ ਜ਼ੂਮ ਕਰਕੇ ਦਿਖਾਉਣਾ।
ਤੇ ਇੱਧਰ ਆ ਨਾ ਭੂਰੀਆਂ ਜੀਆਂ ਮਿੱਟੀ ਰੰਗੀਆਂ ਘਸਮੈਲੀਆਂ ਜੀਆਂ ਭੇਡਾਂ ਖੜੀਆਂ। Hello guys, hello, how are you? ਚੱਲ ਇਹ ਨਹੀਂ ਬੋਲਦੀਆਂ। ਤੇ ਇੱਧਰ ਉਹੀ ਸਮੁੰਦਰ, ਉਹ ਪਿੱਛੇ ਪਹਾੜ ਜਿਹੜਾ ਬੜਾ ਸੋਹਣਾ ਲੱਗੀ ਜਾਂਦਾ, ਆਹ ਵਾਲਾ, ਇੱਕ ਆਹ ਵਾਲਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਉੱਥੇ ਹੀ ਸਪਾਈਕੀ ਬ੍ਰਿਜ ਤੇ। ਆਹ ਹੈਗਾ ਸਪਾਈਕੀ ਬ੍ਰਿਜ, ਇਹ ਬਸ ਇੱਕ ਪੁਲ ਹੈ ਜਿਹਦੇ ਆਸੇ-ਪਾਸੇ ਪੱਥਰ ਲਾਏ ਹੋਏ ਆ ਤਿੱਖੇ ਕਰਕੇ। ਸਪਾਈਕੀ ਬ੍ਰਿਜ, ਇਹਨੂੰ ਨੇੜੇ ਜਾ ਕੇ ਵੇਖਦੇ ਹੈਗੇ। ਤੇ ਇੱਧਰ ਸਪਾਈਕੀ ਬੀਚ ਵੀ ਹੈਗੀ ਆ, ਉੱਥੇ ਵੀ ਪੱਥਰ ਪਏ ਹੈਗੇ ਆ, ਕੁਦਰਤ ਵੱਲੋਂ ਘੜੇ ਹੋਏ ਪੱਥਰ, ਤੇ ਉਹਦਾ ਨਾਮ ਦੇਤਾ ਇਹਨਾਂ ਨੇ ਬੰਦਿਆਂ ਨੇ ਸਪਾਈਸੀ ਸਪਾਈਕੀ ਬੀਚ। ਤੇ ਆਪਾਂ ਹੁਣ ਸਪਾਈਕੀ ਬ੍ਰਿਜ ਵੱਲ ਚੱਲੇ ਆ। ਸਪਾਈਕੀ ਬੀਚ ਤੇ ਨਹੀਂ ਚੱਲਿਆ ਮੈਂ ਕਿਉਂਕਿ ਉਹ ਨੀਵਾਂ ਵਾਲਾ, ਫਿਰ ਪਹਿਲਾਂ ਜਾਊਂਗਾ ਫਿਰ ਉੱਪਰ ਚੜਾਊਂਗਾ ਸਾਈਕਲ, ਤੇ ਵੈਸੇ ਮਿੱਟੀ ਆ, ਤੇ ਆਪਾਂ ਇੱਧਰ ਪੱਕਾ ਤੇ ਪੱਕੇ ਪੱਕੇ ਤੇ ਰਹਿੰਦੇ ਆ। ਚਲੋ ਆਪਾਂ ਬ੍ਰਿਜ ਦੇਖ ਕੇ ਆਉਣੇ ਹੁਣ। ਪੁਲ ਦੀ ਹਿਸਟਰੀ ਲਿਖੀ ਹੋਈ ਹੈ ਤੇ ਆਹ ਪੁਲ ਹੈਗਾ, ਇਹ ਹਿਸਟਰੀ ਦੇ ਅਕੋਰਡਿੰਗ ਤਾਂ ਐਂ ਲਿਖਿਆ ਹੋਇਆ ਵੀ ਇਹ ਭੇਡਾਂ ਭੂਡਾਂ ਨਾਲ ਥੱਲੇ ਡਿੱਗ ਪੈਣ ਤਾਂ ਕਰਕੇ ਤਿੱਖੇ ਪੱਥਰ ਲਾਏ ਸੀ ਇਹਨਾਂ ਨੇ। ਬਾਕੀ ਇਹ ਕੈਦੀਆਂ ਨੇ ਬਣਾਇਆ ਸੀ ਅਠਾਰਾਂ ਸੌ ਬਿਆਲੀ ਦੇ ਵਿੱਚ, ਤੇ ਬਸ ਆਹੀ ਹੈ। ਅੱਜ ਕੱਲ੍ਹ ਉਹ ਨਵਾਂ ਪੁਲ ਬਣਿਆ ਹੋਇਆ ਇੱਥੇ ਇਦਾਂ ਦਾ ਬਣਿਆ ਤੇ ਐਂ ਲੋਕੀ ਵੇਖਣ ਆਉਂਦੇ ਹੈਗੇ। ਹੈਗਾ ਨਾਰਮਲ ਪੁਲ, ਪਰ ਇਹ ਬਸ ਇਹਦੇ ਆਸੇ-ਪਾਸੇ ਆ ਲੱਗੀਆਂ ਹੋਈਆਂ ਸਪਾਈਕਾਂ, ਜਿਹਦੇ ਕਰਕੇ ਖਿੱਚ ਦਾ ਕੇਂਦਰ ਬਣਿਆ ਹੋਇਆ। ਤੇ ਪਰਲੇ ਪਾਸੇ ਸਮੁੰਦਰ ਹੈਗਾ। ਤੇ ਆਹ ਇਹਦੀ ਹਿਸਟਰੀ ਲਿਖੀ ਹੋਈ ਹੈ, ਤੁਸੀਂ ਇਹਨੂੰ ਵੀਡੀਓ ਨੂੰ ਪੌਜ਼ ਕਰਕੇ ਨਾ ਇਹਨੂੰ ਪੜ੍ਹ ਵੀ ਸਕਦੇ ਹੋ। ਆਪਾਂ ਇੱਧਰੋਂ ਆਏ ਆ, ਇੱਧਰ ਨੂੰ ਚੱਲੇ ਆ, ਤੇ ਆਹ ਇੱਕ ਬੀਚ ਆਈ ਆ ਬੜੀ ਸੋਹਣੀ ਸ਼ਾਨਦਾਰ, ਖਾਲੀ ਜੀ ਸੀਗੀ, ਮੈਂ ਕਿਹਾ ਚੱਲ ਇਹਦੀ ਫੋਟੋ ਖਿੱਚ ਲਈ ਜਾਵੇ। ਗੁੱਡ, ਬਹੁਤ ਸਾਫ ਸੁਥਰੀ ਤੇ ਚਿੱਟੀ ਜੀ ਬੀਚ ਹੈਗੀ ਹੈ, ਤੇ ਉੱਪਰੋਂ ਧੁੱਪ ਨਿਕਲੀ ਹੋਈ ਹੈ, ਸਨਸ਼ਾਈਨ। ਰੇਤਾ ਦਾ ਉਹੀ ਆਪਣੇ ਟਿੱਬਿਆਂ ਨਾਲ ਦਾ ਜਿਵੇਂ ਬੀਚ ਦਾ ਹੁੰਦਾ ਹੀ ਹੈ, ਤੇ ਸ਼ਾਨਦਾਰ ਬੀਚ। ਇੱਕ ਉਹ ਜਿਹੜਾ ਸਾਹਮਣੇ ਘਰ ਜਾ ਨਹੀਂ ਹੈਗਾ, ਉਹ ਬੜਾ ਸੋਹਣਾ ਲੱਗਾ ਸੀ, ਮੈਂ ਦੋ ਤਿੰਨ ਫੋਟੋ ਵੀ ਖਿੱਚੀਆਂ ਹੈਗੀਆਂ। ਪਤਾ ਨਹੀਂ ਕਿਉਂ ਪਾਇਆ, ਕਿਹਨੇ ਪਾਇਆ, ਕਾਹਦੇ ਵਾਸਤੇ ਪਾਇਆ, ਪਰ ਸੋਹਣਾ ਲੱਗਦਾ ਪਿਆ।
ਇਹਦੀ ਆਵਾਜ਼ ਇੱਥੇ ਸ਼ੁਰੂ ਹੁੰਦੀ ਹੈ, ਹੌਲੀ ਹੌਲੀ ਕਰਦੇ ਕਰਦੇ ਉੱਥੇ ਤੱਕ ਜਾਂਦੀ ਹੈ। ਤੇ ਇੱਥੇ ਲਿਖਿਆ what around the corner, expect the unexpected. Cycle, kangaroo ਜਾਂ ਮੋਟਰਸਾਈਕਲ ਵਾਲੇ ਕੋਈ ਵੀ ਹੋ ਸਕਦੇ ਆ, ਕੋਨਿਆਂ ਤੇ ਧਿਆਨ ਰੱਖੋ। ਨਵੀਂ ਸਪੀਡ ਲਿਮਟ ਤੇ ਅੱਗੇ ਉਤਰਾਈ ਹੈ। ਇੱਧਰੋਂ ਆਉਂਦੇ ਆਉਂਦੇ ਨਾ ਮੈਂ ਇੱਥੇ ਰੁਕਿਆ, ਤਸਮਾਨੀਅਨ ਕਾਫੀ, ਪਰ ਇਹ ਬੰਦ ਪਏ ਹੈਗੇ ਆ। ਲਿਖਿਆ ਤਾਂ ਹੈਗਾ ਵੀ ਅੱਜ ਖੁੱਲੇ ਅਸੀਂ। ਅੱਛਾ, ਅੱਜ ਟਿਊਜ਼ਡੇ ਹੈ, ਅੱਜ ਮੰਗਲਵਾਰ ਹੈ, ਤਾਂ ਕਰਕੇ ਬੰਦ ਪਏ ਆ। ਓਕੇ ਓਕੇ ਓਕੇ, ਹਾਂ ਫਿਰ ਸਹੀ ਹੈ, ਤਾਂ ਇਹ ਬੰਦ ਪਿਆ ਕੈਫੇ। ਤੇ ਇੱਥੇ ਲਿਖਿਆ ਸਵੈਂਸੀ ਤੋਂ ਆਪਾਂ ਤੀਹ ਕਿਲੋਮੀਟਰ ਆ ਗਏ, ਉਨੱਤੀ, ਤੇ ਟਰਾਈਬੁਨਾ ਜਾਣਾ ਆਪਾਂ, ਉਹ ਲਿਖਿਆ ਬਾਈ ਕਿਲੋਮੀਟਰ। ਇੱਧਰ ਨੂੰ ਜਾਣਾ ਆਪਾਂ। ਤੇ ਆ ਬੱਸ ਸਟੈਂਡ ਬਣਿਆ ਹੋਇਆ ਇਹਨਾਂ ਦਾ ਇੱਕ, ਤੇ ਨਾਲ ਉਹ ਕੀ ਹੁੰਦਾ, ਹਾਂ ਹਾਂ ਬਸ ਸਮਝ ਗਏ ਨਾ, ਇਹ ਜਿਹਦੇ ਚਿੱਠੀਆਂ ਪੈਂਦੀਆਂ ਹੁੰਦੀਆਂ। ਬਾਕੀ ਹਵਾ ਮੂਹਰਲੀ ਆ ਤੇ ਬਹੁਤ ਤੇਜ਼ ਹਵਾ ਹੈਗੀ, ਬਾਈ ਕਿਲੋਮੀਟਰ ਨਿਕਲ ਜੇ ਕਿਵੇਂ ਨਾ ਕਿਵੇਂ। ਤੇ ਆਪਾਂ ਇੱਥੇ ਜਾਣਾ ਹੈਗਾ ਟਰਾਈਬੁਨਾ, ਅਠਾਰਾਂ ਕਿਲੋਮੀਟਰ ਰਹਿ ਗਿਆ। ਇਹਨਾਂ ਨੇ ਕਿਹਾ ਕਾਫੀ ਔਨ ਦਾ ਮਰੀਨਾ ਟਰਾਈਬੁਨਾ। ਅੱਛਾ, ਇਹ ਕਿਤੇ ਕਾਫੀ ਦਾ ਨਾਮ ਤਾਂ ਨਹੀਂ ਗਾ ਬੁਨਾ। ਤੇ ਵੱਡੇ ਵੱਡੇ ਪਹਾੜ ਚੜ੍ਹਦੇ ਉਤਰਦੇ ਆਪਾਂ ਇੱਥੇ ਪਹੁੰਚ ਗਏ। ਹੁਣ ਇੱਥੋਂ ਜਿਹੜਾ ਟਰਾਈਬੁਨਾ ਹੈਗਾ ਪਿੰਡ, ਉਹ ਹੈਗਾ ਗਿਆਰਾਂ ਕਿਲੋਮੀਟਰ। ਤੇ ਮੈਂ ਉੱਥੋਂ ਦੀ ਲੋਕੇਸ਼ਨ ਲੋਕੇਸ਼ਨ ਕੀ ਕਹਿੰਦਾ, ਮੈਂ ਉੱਥੋਂ ਦਾ ਹੋਟਲ ਨਹੀਂ ਬੁੱਕ ਕਰਾਇਆ ਹੋਇਆ। ਜਿਹੜੇ ਹੋਟਲ 'ਚ ਮੈਂ ਰਹਿਣਾ ਨਾ, ਉਹ ਸਸਤਾ ਹੈਗਾ, ਪਰ ਉਹ ਫੋਨ ਨਹੀਂ ਚੱਕਦੇ ਪਏ। ਮੈਂ ਉਹਨਾਂ ਨੂੰ ਘੱਟੋ ਘੱਟ ਪੰਜ ਸੱਤ ਵਾਰੀ ਫੋਨ ਲਾ ਲਿਆ। ਜਾ ਕੇ ਵੇਖਦੇ ਹਾਂ, ਜੇਕਰ ਉਹਨਾਂ ਜੇਕਰ ਉੱਥੇ ਜਾ ਕੇ ਗੱਲ ਬਣ ਗਈ ਠੀਕ ਹੈ, ਨਹੀਂ ਤਾਂ ਉੱਥੇ ਫਿਰ ਕੈਰਾਵਨ ਪਾਰਕ ਵੀ ਆ, ਆਪਾਂ ਉੱਥੇ ਚੱਲ ਚਲੇ ਜਾਵਾਂਗੇ। ਜੇ ਨਹੀਂ ਵੀ ਹੋਇਆ ਫਿਰ ਇੱਕ ਉੱਥੇ ਹੋਟਲ ਹੈਗਾ ਹੋਰ, ਉਹ ਸੌ ਡਾਲਰ ਲੈਂਦੇ ਪਏ, ਫਿਰ ਉੱਥੇ ਰਾਤ ਕੱਟਣੀ ਪਊਗੀ। ਤੇ ਪਰ ਕੋਈ ਚੱਕਰ ਨਹੀਂ। ਹੁਣ ਅੱਗੋਂ ਸਿਰਫ ਉਤਰਾਈ ਉਤਰਾਈ ਹੈ, ਨਿੱਕੇ ਮੋਟੇ ਇੱਕ ਦੋ ਪਹਾੜ ਭਾਵੇਂ ਆ ਸਕਦੇ ਹੈਗੇ ਛੋਟੇ ਛੋਟੇ, ਪਰ ਉਹ ਉਤਰਾਈ ਉਤਰਾਈ ਹੈਗੀ ਹੈ। ਤੇ ਆਲਾ ਦੁਆਲਾ ਹੋ ਜਾ ਇੱਥੋਂ ਦਾ ਸੋਹਣਾ। ਇੱਧਰ ਭੇਡਾਂ ਬੈਠੀਆਂ, ਇੱਧਰ ਖਾਲੀ ਘਾਹ ਹੈ ਬਸ।
ਤੇ ਤੇ ਮੈਂ ਬਾਹਲੀ ਵੀਡੀਓ ਨਹੀਂ ਬਣਾਈ ਇਹਦੇ ਵਿੱਚ ਆਹ ਸੜਕ ਤੇ, ਕਿਉਂਕਿ ਇਹ ਟ੍ਰੈਫਿਕ ਬਹੁਤ ਜ਼ਿਆਦਾ ਇਹਦੇ ਤੇ, ਗੱਡੀਆਂ ਆਈ ਜਾਂਦੀਆਂ ਜਾਈ ਜਾਂਦੀਆਂ, ਆਈ ਜਾਂਦੀਆਂ ਜਾਈ ਜਾਂਦੀਆਂ, ਤੇ ਜਿਹੜਾ ਸ਼ੋਲਡਰ ਹੈ ਉਹ ਵੀ ਬਹੁਤ ਨਿੱਕਾ ਜਿਹਾ ਹੈਗਾ, ਤਾਂ ਕਰਕੇ ਫਿਰ ਮੈਂ ਬਾਹਲਾ ਪੰਗਾ ਲਿਆ ਨਹੀਂ, ਪਰ ਮੈਂ ਜਿੰਨੀ ਬਣਾ ਸਕਿਆ ਉਨੀ ਬਣਾਈ। ਹਾਂ, ਪਾਣੀ ਮੁੱਕ ਗਿਆ ਤੇ ਭੁੱਖ ਬਹੁਤ ਲੱਗੀ ਹੋਈ ਹੈ। ਬਸ ਆਪਾਂ ਉੱਥੇ ਪਹੁੰਚ ਕੇ ਉੱਥੋਂ ਦਾ ਆਈਜੀਏ ਵੇਖਾਂਗੇ, ਫਿਰ ਖਾਣ ਨੂੰ ਕੁਝ ਲਵਾਂਗੇ, ਕਿਉਂਕਿ ਰਾਤ ਵੀ ਨਹੀਂ ਪ੍ਰੋਪਰ ਖਾਧਾ ਗਿਆ ਕੁਛ। ਸਵੇਰੇ ਸਵੇਰੇ ਸਿਰਫ ਉਹ ਓਟਸ ਖਾਧੇ ਸੀਗੇ ਤੇ ਮਾੜਾ ਜਿਹਾ ਦੁੱਧ ਪੀਤਾ ਸੀਗਾ। ਹੁਣ ਜਾ ਕੇ ਵਧੀਆ ਜਿਹਾ ਖਾਵਾਂਗੇ ਕੁਛ ਨਾ ਕੁਛ। ਤੇ ਆਓ ਜਿਹਾ ਹਿਸਾਬ ਕਿਤਾਬ ਹੈ ਇੱਧਰਲੇ ਪਾਸੇ ਦਾ। ਤੇ ਆਪਾਂ ਇੱਧਰ ਕੀ ਵੇਖਦੇ ਹਾਂ? ਕਣਕਾਂ। ਆਹ ਕਣਕ ਪੱਕ ਗਈ ਹੈ, ਉਹ ਹਜੇ ਹਰੀ ਖੜੀ ਹੈ ਪਰਲੇ ਪਾਸੇ ਵਾਲੀ। ਬਸ ਇਹਨਾਂ ਦਾ ਅਪ੍ਰੈਲ ਆਉਣ ਵਾਲਾ ਹੈਗਾ। ਇੱਧਰ ਕਣਕਾਂ ਤੇ ਇੱਧਰ ਹਰੀਆਂ ਕਣਕਾਂ, ਤੇ ਪਿੱਛੇ ਉਹਦੇ ਪਹਾੜ ਹੈਗੇ ਆ। ਤੇ ਆਹ ਰਾਹ ਆਪਾਂ ਚੱਲੇ ਆ, ਨੌਂ ਕਿਲੋਮੀਟਰ ਰਹਿ ਗਿਆ ਕੁੱਲ। Hello guys, how are you? ਨਹੀਂ ਬੋਲਦੇ। ਆ ਇੱਕ ਪਹਾੜਾਂ ਨੂੰ ਕੱਟ ਕੇ ਨਾ ਬੜਾ ਸੋਹਣਾ ਰਾਹ ਬਣਾਇਆ ਹੋਇਆ। ਮੈਂ ਚੜ੍ਹਾਈ ਚੜ੍ਹ ਕੇ ਆਇਆ ਇਹਦੇ ਵਿੱਚੋਂ ਦੀ, ਬਹੁਤ ਸੋਹਣਾ ਬਣਿਆ ਹੋਇਆ। ਅੰਦਰ ਥਾਂ ਰੁਕਣ ਨਹੀਂ, ਰੁਕਣ ਨੂੰ ਥਾਂ ਨਹੀਂ ਸੀ ਅੰਦਰ, ਫਿਰ ਮੈਂ ਇੱਥੇ ਜਰਾ ਕੇ ਬਣਾਈ ਜਾਂਦਾ ਵੀਡੀਓ। ਇੱਧਰ ਨੂੰ ਚੱਲੇ ਆ ਤੇ ਇੱਧਰੋਂ ਆਏ ਆ, ਬਸ ਦੋ ਕਿਲੋਮੀਟਰ ਹੋਰ। ਤੇ ਆਹ ਲਿਖਿਆ welcome to ਟਰਾਈਬੁਨਾ, ਕਹਿੰਦੇ ਸਵਾਗਤ ਆ ਤੁਹਾਡਾ ਜੱਟੋ। ਤੇ ਬਸ ਆਪਾਂ ਹੁਣ ਜਾਂਦੇ ਆ ਹੋਟਲ ਤੇ, ਜਿਨ੍ਹਾਂ ਨੇ ਫੋਨ ਨਹੀਂ ਚੱਕਿਆ, ਜੇਕਰ ਉਹ ਆਪਾਂ ਨੂੰ ਥਾਂ ਦੇ ਦਿੰਦੇ ਆ ਤਾਂ ਵਧੀਆ ਹੈਗਾ, ਕਿਉਂਕਿ ਉਹ ਸਸਤਾ ਹੋਟਲ ਹੈਗਾ, ਤੇ ਨਹੀਂ ਤਾਂ ਫਿਰ ਆਪਾਂ ਕੈਰਵਨ ਪਾਰਕ 'ਚ ਰੁਕਾਂਗੇ। ਤੇ ਕੱਲ ਨੂੰ ਇੱਕ ਇੱਥੇ ਫੈਰੀ ਜਾਂਦੀ ਹੈ, ਉਹ ਫੈਰੀ ਦਾ ਹਿਸਾਬ ਕਿਤਾਬ ਬਣਾਵਾਂਗੇ। ਅੱਜ ਪਤਾ ਕੀ ਸੀਗਾ, ਸਾਹਮਣੇ ਦੀ ਹਵਾ ਸੀਗੀ ਬਹੁਤ ਤੇਜ਼ ਤੇ ਸਾਰਾ ਰਾਹ ਪਹਾੜੀ ਏਰੀਆ ਸੀਗਾ, ਤੇ ਲੱਤਾਂ ਵੀ ਦਰਦ ਹੋਈ ਜਾਂਦੀਆਂ ਸੀਗੀਆਂ ਸਵੇਰੇ, ਪਰ ਫਿਰ ਵੀ ਆਪਾਂ ਕਰ ਲਿਆ। ਐਂ ਹੁੰਦੀ ਹੁੰਦੀ ਗੱਲਬਾਤ। ਤੇ ਸਵੇਰੇ ਮੈਨੂੰ ਉਮੀਦ ਹੈ ਨਹੀਂ ਸੀਗੀ ਵੀ ਮੇਰੇ ਤੋਂ ਹੋਣਾ ਨਹੀਂਗਾ, ਤੇ ਮੈਂ ਰਾਹ 'ਚ ਲੱਭੀ ਜਾਂਦਾ ਸੀ ਕੋਈ ਨਾ ਕੋਈ ਥਾਂ ਵੀ ਜਿੱਥੇ ਮੈਂ ਰਾਹ 'ਚ ਰੁਕ ਜਾਵਾਂ, ਕਿਉਂਕਿ ਰਾਹ ਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਹੋਟਲ ਸੀਗੇ, ਕੋਈ ਤਿੰਨ ਸੌ ਡਾਲਰ, ਕੋਈ ਚਾਰ ਸੌ ਡਾਲਰ। ਤੇ ਪਰ ਆਪਾਂ ਇੱਥੇ ਪਹੁੰਚ ਗਏ। ਤੇ ਆਹ ਟਰਾਈਬੁਨਾ ਪਿੰਡ ਨਾ ਮੈਨੂੰ ਲੱਗਦਾ ਬਹੁਤ ਪੁਰਾਣਾ ਪਿੰਡ ਹੈਗਾ, ਤੇ ਹਜੇ ਆਪਾਂ ਉਹ ਬੋਰਡ ਜਿਹੇ ਨਾਲ ਫੋਟੋ ਕਰਾ ਕੇ ਆਏ ਸੀਗੇ। ਤੇ ਆਹ ਪੁਲ ਕਿੰਨਾ ਸੋਹਣਾ ਇੱਥੇ, ਇਹਦੀਆਂ ਮੈਂ ਦੋ ਤਿੰਨ ਫੋਟੋਆਂ ਖਿੱਚੀਆਂ। ਇਹ ਬਹੁਤ ਸਾਲ ਪੁਰਾਣਾ ਫ- ਪੁਲ ਬਣਿਆ ਹੋਊਗਾ ਨਾ।
ਤੇ ਜਦੋਂ ਬਣਿਆ ਹੋਊਗਾ ਉਦੋਂ ਇੱਥੋਂ ਦੇ ਲੋਕ ਕਿਵੇਂ ਉਹਨੂੰ ਵਰਤਦੇ ਹੋਣਗੇ, ਉਹ ਕੀ ਚਾਅ ਹੋਊਗਾ ਉਹਨਾਂ ਦਾ ਨਾ। ਤੇ ਮੈਂ ਉਸ ਥਾਂ ਤੇ ਪਹੁੰਚ ਗਿਆ ਸੀਗਾ, ਉਸ ਸਮੇਂ 'ਚ ਪਹੁੰਚ ਗਿਆ ਸੀਗਾ। ਤੇ ਬੜਾ ਸੋਹਣਾ ਬਣਿਆ ਹੋਇਆ ਤੇ ਨਾਲੇ ਦਰਖਤ ਵੀ ਹੈ, ਤੇ ਇਹ ਉਸ ਟਾਈਮ 'ਚ ਹਰਾ ਭਰਾ ਹੋਊਗਾ। ਆ ਨਿੱਕੇ ਨਿੱਕੇ ਤਾਂ ਹੁੰਦੇ ਨਹੀਂ ਹੋਣੇ, ਆਹੀ ਹੁੰਦਾ ਹੋਊਗਾ। ਤੇ ਇਹ ਪੁਲ, ਸਾਹਮਣੇ ਘਰ ਤੇ ਪੁਰਾਣਾ ਦਰਖਤ, ਇਹ ਬਹੁਤ ਸੋਹਣੇ ਲੱਗੀ ਜਾਂਦੇ ਹੈਗੇ। ਤਾਂ ਕਰਕੇ ਮੈਂ ਰੋਕ ਕੇ ਦੀ ਵੀਡੀਓ ਬਣਾਈ, because I like it, it's beautiful. ਆਹ ਹੋਟਲ ਸੀਗਾ ਦਾ ਸਪਰਿੰਗ ਬੇ ਹੋਟਲ, ਪਰ ਇਹ ਬੰਦ ਪਿਆ ਹੈਗਾ। ਇਹ ਤਾਂ ਹੀ ਨਹੀਂ ਫੋਨ ਚੱਕਦੇ ਪਏ ਸੀ। ਹੁਣ ਇੱਥੇ ਕੈਰਾਵਨ ਪਾਰਕ ਹੈ, ਉਹਦੇ ਵੱਲ ਰੁੱਖ ਕਰਦੇ ਆ। ਤੇ ਆ ਇੱਥੋਂ ਕਿਸ਼ਤੀਆਂ ਕੁਸ਼ਤੀਆਂ ਸਮਾਨ ਸਮੂਨ ਜਾਏਗਾ ਸਾਰਾ। ਜੇਕਰ ਆਪਾਂ ਫੈਰੀ ਲੈਣੀ ਹੋਈ ਨਾ, ਇੱਥੋਂ ਹੀ ਮਿਲੂਗੀ ਆਪਾਂ ਨੂੰ ਫੈਰੀ। ਤਾਂ ਕਰਕੇ ਮੈਂ ਇਹ ਸੋਚਿਆ ਸੀ ਵੀ ਇੱਥੇ ਮੈਂ ਕਰ ਲਵਾਂ, ਪਰ ਇਹ ਬੰਦ ਪਿਆ, ਸਪਰਿੰਗ ਬੇ ਹਾਰਬਰ। ਤੇ ਜਿਵੇਂ ਸਫ਼ਰ ਲੱਗਦਾ ਪਿਆ ਸੀ ਨਾ ਵੀ ਔਖਾ ਹੋਊਗਾ, ਪਰ ਔਖਾ ਨਹੀਂ, ਬਹੁਤ ਸੌਖਾ ਸੀਗਾ, ਵਧੀਆ ਤਰੀਕੇ ਨਾਲ ਆ ਗਿਆ। ਤੇ ਇਹਨਾਂ ਕੋਲੇ ਆਹ ਕੁਛ ਪਿਆ ਖਾਣ ਨੂੰ, ਤੇ ਮੈਂ ਲਿਆ ਉਹ ਸਭ ਤੋਂ ਪਹਿਲੇ ਨੰਬਰ ਤੇ ਫਿਸ਼ ਐਂਡ ਚਿਪਸ। ਤੇ ਇਹਨਾਂ ਨੇ ਬਹੁਤ ਰੂਲ ਲਿਖ ਰੱਖੇ ਹੈਗੇ ਵੀ ਆਰਡਰ ਕੈਂਸਲ ਨਹੀਂ ਹੋਣਾ, ਜੇ ਥੱਲੇ ਕੁਝ ਡਿੱਗ ਪਿਆ ਅਸੀਂ ਨਹੀਂ ਲੈ ਕੇ ਆਉਣਾ, ਤੁਸੀਂ ਆਪ ਚੱਕੋਗੇ। ਸਾਰਾ ਕੁਝ ਦੇਖ ਚੱਲਦਾ ਹੋਊ ਨਾ, ਤਾਂ ਕਰਕੇ। ਉਧਰੋਂ ਬੁਕਿੰਗ ਕਰਾ ਕੇ ਆ ਆਪਾਂ ਸੈਟਅਪ ਲਾ ਲਿਆ। ਇੱਧਰ ਸਾਈਕਲ ਖੜਾ ਆ ਦਾ ਚਾਰਜਰ ਸਟੇਸ਼ਨ। ਤੇ ਹੁਣ ਆਪਾਂ ਨਾ ਜਿਹੜਾ ਡਰੋਨ ਹੈ, ਡਰੋਨ ਆਸਟ੍ਰੇਲੀਆ ਪੋਸਟ ਜਾ ਕੇ ਵਾਪਸ ਕਰ ਆਈਏ, ਤੇ ਨਾਲੇ ਫੈਰੀ ਦਾ ਪਤਾ ਕਰ ਆਈਏ, ਤੇ ਨਾਲੇ ਇੱਕ ਆਈਜੀਏ ਜਾ ਕੇ ਥੋੜਾ ਜਿਹਾ ਸਮਾਨ ਲਈ ਖਾਣ ਨੂੰ, ਜਿਵੇਂ ਬ੍ਰੈਡ। ਬਸ ਮੈਨੂੰ ਤਾਂ ਇਕੱਲਾ ਬ੍ਰੈਡ ਹੀ ਚਾਹੀਦਾ। ਹੁਣ ਡਰੋਨ ਕੱਢ ਕੇ ਆਸਟ੍ਰੇਲੀਆ ਪੋਸਟ ਦੇ ਕੇ ਆਉਣੇ ਇੱਧਰਲੇ ਪਾਸੇ। ਆਹ ਦੋਨੇ ਚੀਜ਼ਾਂ ਹੀ ਦੇ ਦਿੰਦਾ, ਕਿਉਂਕਿ ਆਹ ਜਦੋਂ ਆਪਾਂ ਬਿਗ ਲੈਬ ਕਰੀ ਜਾਂਦੇ ਸੀ ਨਾ, ਇਹਦਾ ਰਿਮੋਟ ਡਿੱਗ ਪਿਆ ਸੀਗਾ ਤੇ ਮਾੜੇ ਮੋਟੇ ਸਕ੍ਰੈਚ ਜਿਹੇ ਹੈਗੇ ਆ, ਤੇ ਆਹ ਤਾਂ ਟੁੱਟ ਹੀ ਗਿਆ। ਬੈਟਰੀ ਕੱਢ ਲਈ, ਦੋਨੇ ਚੀਜ਼ਾਂ ਵਾਪਸ ਭੇਜ ਦਿੰਨੇ ਆ, ਦੋਨੇ ਨਵੀਆਂ ਦੇ ਦੇਣਗੇ ਆਪਾਂ ਨੂੰ। ਵਧੀਆ ਟਾਈਮ ਤੇ ਨਾ ਇੰਸ਼ੋਰੈਂਸ ਲੈ ਲਈ ਸੀ ਮੈਂ।
You sure? I just want to see if there's any mail.
ਜਾ।
McGrath and Limbrick Batten Avenue. Okay.
ਆਹ ਆਸਟ੍ਰੇਲੀਆ ਪੋਸਟ ਹੈ, ਇੱਥੋਂ ਆਪਾਂ ਡਰੋਨ ਆਪਦਾ ਕੋਰੀਅਰ ਕਰਤਾ Melbourne ਨੂੰ। ਕਿਲੋ weight ਹੋਰ ਘਟ ਗਿਆ। ਪਿਛਲੇ ਆਸਟ੍ਰੇਲੀਆ ਪੋਸਟ ਤੇ ਆਪਾਂ ਪੰਜ ਕਿਲੋ weight ਘਟਾਇਆ ਸੀਗਾ, ਸਾਢੇ ਪੰਜ ਕਿਲੋ। ਘਰੇ ਕੱਪੜੇ ਭੇਜੇ ਸੀ ਜਿਹੜੇ ਵਾਧੂ ਦੇ ਸੀਗੇ, ਤੇ ਇੱਥੋਂ ਡਰੋਨ ਵਾਪਸ ਭੇਜਤਾ। ਹੁਣ ਚਲੋ, ਕ੍ਰਿਸਮਸ ਨੂੰ ਬੜਾ ਚਾਅ ਨਾਲ ਲੈਂਦੇ। ਸਾਰੀ ਦੁਕਾਨ ਕ੍ਰਿਸਮਸ ਨਾਲ ਸਜਾ ਰੱਖੀ ਸੀਗੀ। ਸਾਹਮਣੇ ਘਰ ਵੀ ਕ੍ਰਿਸਮਸ ਨਾਲ ਸਜਾ ਰੱਖਿਆ, ਇੱਧਰ ਵੀ ਸਜਾ ਰੱਖਿਆ ਇੱਕ ਸੈਂਟਾ ਕਲੌਸ ਦਾ।
ਮੇਰੇ ਨਾਲ ਉੱਥੇ ਗੋਰਾ ਹੈਗਾ, ਆਪਦੀ ਫੈਮਿਲੀ ਨਾਲ ਆਇਆ ਹੋਇਆ। ਕਹਿੰਦਾ ਮੈਂ ਨਾ ਕਰੀ ਬਹੁਤ ਪਸੰਦ ਕਰਦਾ, ਵੀ ਤੂੰ ਬਣਾ ਲੈਂਦਾ? ਮੈਂ ਕਿਹਾ ਹਾਂ, ਮੈਂ ਬਣਾ ਲੈਂਦਾ। ਕਹਿੰਦਾ ਮੈਨੂੰ ਬਣਾ ਕੇ ਖਵਾ ਦੇ। ਮੈਂ ਕੋਈ ਗੱਲ ਨਹੀਂ, ਤੈਨੂੰ ਖਵਾ- ਬਣਾ ਕੇ ਖਵਾ ਦਾਂ। ਕਹਿੰਦਾ ਮੈਂ ਪੈਸੇ ਦੇ ਦੂੰਗਾ। ਮੈਂ ਕਿਹਾ ਉਹਨੇ ਤੂੰ ਕਹਿ ਹੀ ਦਿੱਤਾ, ਫਿਰ ਪੈਸਿਆਂ ਦੀ ਗੱਲ ਨਹੀਂ ਹੈਗੀ, ਹੁਣ ਤੈਨੂੰ ਬਣਾ ਕੇ ਖਵਾਵਾਂਗੇ। ਸੋ ਆਹ ਸਮਾਨ ਲੈ ਲਿਆ, ਪਿੱਛੇ ਆਪਾਂ ਰੱਖ ਲਿਆ। ਉਹਨੂੰ ਅੱਜ ਚਿਕਨ ਕਰੀ ਜਿਹੜੀ ਆਪਣੀ ਹੁੰਦੀ ਨੀ ਪਿੰਡਾਂ ਵਾਲੀ, ਉਹ ਖਵਾਵਾਂਗੇ। ਸਮਾਨ ਮੈਨੂੰ ਬਾਹਲਾ ਮਿਲਿਆ ਨਹੀਂਗਾ, ਪਰ ਜਿੰਨਾ ਕੁ ਮਿਲਿਆ ਆਪਾਂ ਉਹਨੇ ਚ ਵੱਟ ਕੱਢ ਦਿੰਨੇ। ਇੱਥੇ ਆਪਾਂ ਚਿਕਨ ਖਾ ਲਿਆ, ਉਹਦਾ ਇਹਦਾ ਡਾਟਾ ਟ੍ਰਾਂਸਫਰ ਹੋ ਗਿਆ। ਤੇ bread, hello bread.
How are you?
Good. ਤੇ ਇੱਥੇ ਆਪਾਂ ਬਣਾਇਆ ਰਾਈਸ ਤੇ ਚਿਕਨ। ਮੈਨੂੰ ਉਮੀਦ ਨਹੀਂ ਸੀ ਕਿ ਵਧੀਆ ਬਣੂਗਾ, ਪਰ ਇਹ ਬਹੁਤ ਵਧੀਆ ਬਣ ਗਿਆ। ਤੇ ਮੈਂ ਸਪੈਸ਼ਲ ਇਹਦੇ ਵਾਸਤੇ ਬਣਾਇਆ, ਮੈਂ ਕਿਹਾ ਚੱਲ ਤੂੰ ਟਰਾਈ ਕਰ। ਆਹ ਸਾਰਾ ਕੁਝ ਬਾਏ ਬੂਏ ਕਰਕੇ ਲਿਆਂਦਾ, ਕੱਟਿਆ, ਸਾਰਾ ਕੁਝ ਕੀਤਾ, ਫਿਰ ਕਿਤੇ ਜਾ ਕੇ ਬਣਿਆ। ਵਿੱਚ ਜੇ ਮਸਾਲਾ ਮਤਲਬ ਉਹ ਹੋ ਗਿਆ ਸੀਗਾ ਓਵਰ ਕੁੱਕ, ਉਹ ਵੀ ਬੈਲੈਂਸ ਕੀਤਾ। ਮਤਲਬ ਮੈਂ ਤਾਂ ਮੈਂ ਤਾਂ ਵਿੱਚ ਹੀ ਛੱਡ ਗਿਆ ਸੀ, ਉਮੀਦ ਵੀ ਨਹੀਂ ਬਣਨਾ ਵਧੀਆ, ਪਰ ਹੁਣ ਹੁਣ ਮੈਂ ਖਾ ਕੇ ਵੇਖਿਆ ਤਾਂ ਸਵਾਦ ਬਣਿਆ ਤੇ ਹੋਪ ਮੈਨੂੰ ਵੀ ਵਧੀਆ ਲੱਗੂਗਾ। ਥੋੜਾ ਸਪਾਈਸੀ ਹੈ, ਪਰ ਕੋਈ ਗੱਲ ਨਹੀਂ, ਹੁਣ ਕੀ ਕਰ ਸਕਦੇ। ਮੈਂ ਬਟਰ ਬਟਰ ਇਹਨਾਂ ਦਾ ਸਾਰਾ ਮੁਕਾਤਾ, ਜਿੰਨਾ ਸੀਗਾ ਪਾਦਾ ਵਿੱਚ। ਮੇਰਾ ਜੀਗਾ ਥੋੜਾ ਗਰਮ ਮਸਾਲਾ ਹੋਰ ਪਾ ਦਾਂ, ਪਾ ਹੀ ਦਿੰਨੇ ਚਲੋ।
Happy birthday to you. Happy birthday to you. Happy birthday, dear Gabby. Happy birthday to you.
Thank you very much.
Hooray! Hip hip.
Hooray!
You gonna blow it?
Yeah.
Hard to blow, isn't it?
Good. How it is? Seriously?
Oh, <laughs> it's good. Yeah. It's good. Trust me, it's good.
Okay.
Very good. The man's a magician.
Yep. Oh, I'm tangled now.
Shark.
On two K. It's crazy. Huh? I wanna catch it.
Otherwise, this one, that one.
Oh yeah, I got it, Lon.
Oh!
Holy shit. Grab the shark out of the water.
<laughs>
I'll grab the ray as well.
Oh, yeah.
There you go. That's how you get them in Australia, mate.
Yeah.
We just grab them out of the water and pull them out. That's how we roll.
Maybe you can leave her.
You heard of Crocodile Dundee?
<laughs>
You haven't heard of Churchy?
Oh my.
Wait, wait. Hook him in the mouth and then yeah, hook it and then pull it back. Get good runs on him, lad.
Whoa.
Right, hook him. Oh, I still want to hook him though. Oh, hook him.
Cool.
They don't even care.
Friendly shark.
They don't even give a shit, do they? Look, he doesn't even give a shit. He got picked up before, he's on YouTube, he just got no idea.
ਤੈਨੂੰ ਨਾ ਮੇਰੇ ਕਹਿਣ ਤੇ ਛੱਡਤਾ, ਤੇਰੀ ਜ਼ਿੰਦਗੀ ਵਧੀਆ ਸੀਗੀ। ਮੈਂ ਇਸ ਟਾਈਮ ਅੱਜ ਪਹਿਲੀ ਵਾਰੀ ਬਾਹਰ ਆਇਆ। ਇੱਥੇ ਅਹ, ਇੱਕ ਆਹੀ ਜੈਟ ਜੀ ਹੈਗੀ ਆ ਤੇ ਇੱਥੇ ਅਸੀਂ ਫਿਸ਼ਿੰਗ ਕਰਨ ਵਾਸਤੇ ਆਏ ਹੋਏ ਆ। ਮੇਰੇ ਨਾਲ radio, hello, and Jackson
Hello.
Right.
and Louis. ਆ ਲੂਇਸ ਥੱਲੇ ਆ। ਤੇ ਅਸੀਂ ਤਿੰਨੇ ਜਣੇ ਇੱਥੇ ਬਾਹਰ ਆਏ ਆ। ਅਸੀਂ ਤੇ ਬਹਿ ਕੇ ਬਹੁਤ ਗੱਲਾਂ ਕੀਤੀਆਂ ਤੇ ਅਸੀਂ ਚਿਕਨ ਬਣਾਇਆ, ਰਾਈਸ ਬਣਾਏ। You like it?
I love it.
Yeah.
Yeah, it's good.
We love it. Yeah.
ਇਹਨਾਂ ਦੋਨਾਂ ਨੂੰ ਬਹੁਤ ਪਸੰਦ ਆਇਆ। ਸੋ ਐ ਹੁੰਦਾ ਹੁੰਦਾ ਸਵੇਰ ਵਧੀਆ ਨਹੀਂ ਸੀਗੀ, ਪਰ ਈਵਨਿੰਗ ਬਹੁਤ ਗੁੱਡ ਹੋਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ।
Peace out.
Peace out, yeah.
Peace out.
You want to say something, Jackson?
Right.
Yeah, hello.
Hello, everyone. Enjoy your day. Hope everyone is well. Everyone's feeling good, having a great time, enjoying your family.